ਚੁੱਪ ਛਾ ਗਈ ਜਦੋਂ ਉੱਥੇ ਫੈਰ ਹੋ ਗਿਆ, ਗੋਲੀ ਲੰਡਨ ਚ ਚੱਲੀ। ਅੱਜ Shaheed Bhai Udham Singh ਜੀਆਂ ਦੀ ਸ਼ਹੀਦੀ ਦਾ ਦਿਨ ਹੈ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਿਉਂ? ਕਿਉਂਕਿ ਜਲਿਆਂਵਾਲੇ ਬਾਗ ਦਾ ਬਦਲਾ ਸਰ ਮਾਈਕਲ ਓ ਡਾਇਰ ਨੂੰ ਲੰਡਨ ਵਿੱਚ ਜਾ ਕੇ ਮਾਰ ਕੇ ਉਹਨਾਂ ਨੇ ਲਿਆ ਸੀ ਤੇ ਇਸ ਬਦਲੇ ਬਦਲੇ ਉਹਨਾਂ ਨੂੰ ਸ਼ਹੀਦ ਹੋਣਾ ਪਿਆ। ਤੇ ਭਾਰਤ ਮਾਤਾ ਦੇ ਮੱਥੇ ਤੇ ਜਿਹੜਾ ਲੱਗਾ ਹੋਇਆ ਇਹ ਬਦਨਾਮੀ ਦਾ ਕਲੰਕ ਸੀ, ਉਹ ਸੂਰਮੇ ਊਧਮ ਸਿੰਘ ਨੇ ਆਪਣੇ ਲਹੂ ਦੇ ਨਾਲ ਜਾ ਕੇ ਉਸ ਦਾਗ ਨੂੰ, ਉਸ ਕਲੰਕ ਨੂੰ ਧੋਤਾ। ਚੰਦ ਲਾਈਨਾਂ ਲਿਖਣੀਆਂ ਚਾਹੀਆਂ ਨੇ, ਬੜੇ ਪਿਆਰ ਨਾਲ ਸੁਣਿਓ। ਊਧਮ ਸਿੰਘ ਸੂਰਮਾ ਦਲੇਰ ਹੋ ਗਿਆ, ਊਧਮ ਸਿੰਘ ਸੂਰਮਾ ਦਲੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ। ਗੁਰੂ ਨਗਰੀ ਚ ਜਲਿਆਂ ਵਾਲਾ ਬਾਗ ਜੀ, ਡਾਇਰ ਉੱਥੇ ਆ ਕੇ ਗੋਲੀ ਗਿਆ ਦਾਗ ਜੀ, ਡਾਇਰ ਉੱਥੇ ਆ ਕੇ ਗੋਲੀ ਗਿਆ ਦਾਗ ਜੀ। ਉਹਨੂੰ ਮਿਲੇ ਸਨਮਾਨ ਸਵਾ ਸ਼ੇਰ ਹੋ ਗਿਆ, ਉਹਨੂੰ ਮਿਲੇ ਸਨਮਾਨ ਸਵਾ ਸ਼ੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ। ਯੋਧਾ ਪਹੁੰਚਿਆ ਸੀ ਲੰਡਨ ਚ ਸ਼ੂਕ ਦਾ, ਜਾ ਖਰੀਦਿਆ ਜੀ ਬੱਚਾ ਸੀ ਬੰਦੂਕ ਦਾ, ਜਾਂ ਖਰੀਦਿਆ ਸੀ ਬੱਚਾ ਹੀ ਬੰਦੂਕ ਦਾ। ਉਡੀਕਦੇ ਨੂੰ ਸਮਾਂ ਸੀ ਬਥੇਰ ਹੋ ਗਿਆ, ਉਡੀਕਦੇ ਨੂੰ ਸਮਾਂ ਸੀ ਬਥੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ। ਹੋਵੇ ਮਾਨ ਸਨਮਾਨ ਉੱਥੇ ਡਾਇਰ ਦਾ, ਚੇਤਾ ਭੁੱਲਿਆ ਨਹੀਂ ਸੀ ਕੀਤੇ ਕਹਿਰ ਦਾ, ਚੇਤਾ ਭੁੱਲਿਆ ਨਹੀਂ ਸੀ ਕੀਤੇ ਕਹਿਰ ਦਾ। ਚੁੱਪ ਛਾ ਗਈ ਜਦੋਂ ਉੱਥੇ ਫੈਰ ਹੋ ਗਿਆ, ਚੁੱਪ ਛਾ ਗਈ ਜਦੋਂ ਉੱਥੇ ਫੈਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ। ਰਸ਼ਪਾਲ ਸਿੰਘਾ ਪਿੱਛਾ ਨਹੀਂਓ ਛੱਡਦੇ, ਸਿੰਘ ਵੈਰੀਆਂ ਦੀ ਆੜ ਰਹੇ ਵੱਢਦੇ, ਸਿੰਘ ਵੈਰੀਆਂ ਦੀ ਆੜ ਰਹੇ ਵੱਢਦੇ। ਇੱਕ ਵੇਰ ਨਹੀਂ ਏ ਕਈ ਵੇਰ ਹੋ ਗਿਆ, ਇੱਕ ਵੇਰ ਨਹੀਂ ਏ ਕਈ ਵੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ। ਸਿੱਖਾਂ ਨੂੰ ਅੱਤਵਾਦੀ ਕਹਿਣ ਵਾਲਿਆਂ ਨੂੰ ਅੱਜ ਦੇ ਦਿਨ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਭਾਰਤ ਮਾਤਾ ਦੇ ਮੱਥੇ ਤੇ ਇਹ ਜੋ ਏਡਾ ਵੱਡਾ ਕਲੰਕ ਸੀ ਨਾ, ਉਹ ਇੱਕ ਸਿੱਖ ਪੰਜਾਬ ਦੇ ਪੁੱਤ Shaheed Bhai Udham Singh Ji ਨੇ ਜਾ ਕਰਕੇ ਡਾਇਰ ਨੂੰ ਮਾਰ ਕੇ ਬਦਲਾ ਲੈ ਕੇ ਉਸ ਦਾਗ ਨੂੰ ਧੋਣਾ ਕੀਤਾ ਸੀ। ਅੱਤਵਾਦੀ ਕਹਿਣ ਵਾਲੇ ਗੱਲਾਂ ਯਾਦ ਰੱਖਿਆ ਕਰੋ।